ਹਰਨਾਮ ਸਿੰਘ ਧੁੰਮਾ ਜਿਹੜੇ ਦਮਦਮੀ ਟਕਸਾਲ ਦੇ ਹੈਗੇ ਉਹਨਾਂ ਨੇ ਜਾ ਕੇ ਬੀਜੇਪੀ ਦੇ ਪੱਖ 'ਚ ਸਮਰਥਨ ਦਿੱਤਾ ਹੈਗਾ ਬੀਜੇਪੀ ਕਹਿੰਦੀ ਇੱਕ ਹਿੰਦੂਤਵਾ ਪਾਰਟੀ ਹੈਗੀ ਆ ਇਹਨਾਂ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਬਣਨਾ ਚਾਹੀਦਾ ਹੈ ਤੇ ਹਿੰਦੂਤਵਾ ਅਧਿਨ ਇਹ ਮੁਲਕ ਚੱਲਣਾ ਚਾਹੀਦਾ ਹੈਗਾ ਸੋ ਮੈਂ ਸਮਝਦਾ ਕਿ ਜਿਹੜਾ ਕੰਮ ਹਰਨਾਮ ਸਿੰਘ ਧੁੰਮਾ ਨੇ ਕੀਤਾ ਹੈਗਾ ਇਹ ਸਿੱਖੀ ਦੇ برخلاف ਹੈ ਔਰ ਗੁਰੂ ਸਾਹਿਬ ਦੇ ਕਹਿਣੇ ਦੇ برخلاف ਹੈ ਅਸੀਂ ਹਿੰਦੂ ਧਰਮ ਦੇ ਹਿੱਸੇ ਨਹੀਂ ਹਾਂ ਬਾਈ ਜੀ ਦਾ ਖਾਲਸਾ ਬਾਈ ਜੀ ਦੀ ਫਤਿਹ ਹਰਨਾਮ ਸਿੰਘ ਧੰਮਾ ਜਿਹੜੇ ਦਮਦਮੀ ਟਕਸਾਲ ਦੇ ਹੈਗੇ ਉਹਨਾਂ ਨੇ ਜਾ ਕੇ ਬੀਜੇਪੀ ਦੇ ਪੱਖ 'ਚ ਸਮਰਥਨ ਦਿੱਤਾ ਹੈਗਾ ਇਹਦਾ ਕੀ ਮਤਲਬ ਹੁੰਦਾ ਬੀਜੇਪੀ ਕਹਿੰਦੀ ਕਹੌਂਦੀ ਇੱਕ ਹੰਦੂਤਵਾ ਪਾਰਟੀ ਹੈਗੀ ਆ ਇਹਨਾਂ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਬਣਨਾ ਚਾਹੀਦਾ ਹੈ ਤੇ ਹਿੰਦੂਤਵਾ ਅਧੀਨ ਇਹ ਮੁਲਕ ਚੱਲਣਾ ਚਾਹੀਦਾ ਹੈਗਾ ਇਹ ਸੋਚ ਸਾਡੇ ਗੁਰੂ ਸਾਹਿਬਾਨਾਂ ਦੀ ਨਹੀਂ ਸੀਗੀ ਸਪਸ਼ਟ ਰੂਪ ਚ ਅੰਗ 1136 ਤੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਚ ਕਹਿੰਦੇ ਆ ਨਾ ਹਮ ਹਿੰਦੂ ਨਾ ਮੁਸਲਮਾਨ ਇਹੀ ਸੋਚ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਾਲੀ ਬੰਹ ਤੋਂ ਨਿਕਲ ਕੇ ਦਿੱਤੀ ਸੀਗੀ ਤੇ ਫਿਰ ਇਹ ਸੋਚ ਸਾਡੇ ਨਾਲ ਕਿਵੇਂ ਲੱਗ ਸਕਦੀ ਹੈਗੀ ਆ ਜਦ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਆਗਿਆ ਦਿੰਦੇ ਹੈਗੇ ਫਿਰ ਇਹ ਧਾਰਮਿਕ ਆਗੂ ਹੋਣ ਦੇ ਨਾਤੇ ਕਿਵੇਂ ਸਿੱਖਾਂ ਨੂੰ ਹਿੰਦੂਤਵਾ ਨਾਲ ਜੋੜ ਸਕਦੇ ਆ ਕਿਵੇਂ ਅਸੀਂ ਉਹਨਾਂ ਨਾਲ ਤੁਰ ਸਕਦੇ ਹੈਗੇ ਆ ਮੈਂ ਤਾਂ ਸਗੋਂ ਇਹ ਵੀ ਕਹੂੰਗਾ ਕਿ ਸਵਈਆਂ ਦੇ ਵਿੱਚ ਜਿੱਥੇ ਸਾਨੂੰ ਕਹਿੰਦੇ ਆ ਗੁਰੂ ਸਾਹਿਬ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤਹੀਕਨਾ ਮੰਨਿਓ ਕਿ ਅਸੀਂ ਆਪਣਾ ਜਿਹੜੀ ਸੋਚ ਹੈ ਇੱਕ ਓੰਕਾਰ ਦੀ ਮਨੁੱਖਤਾ ਦੇ ਇਕਤਾ ਦੀ ਮਾਨਸਕ ਜਾਤ ਸਭੀਆ ਇੱਕ ਪਹਿਚਾਣਿਓ ਤੇ ਇੱਕ ਰੱਬ ਨੂੰ ਮੰਨ ਕੇ ਕੋਈ ਵੰਡਣਾ ਪਾ ਕੇ ਕਿਰਤ ਕਮਾਈ ਕਰਕੇ ਵੰਡ ਛੱਕ ਕੇ ਕੀ ਕਹਿੰਦੇ ਆ ਸਰਬੱਤ ਦੇ ਭਲੇ ਦੀ ਸੋਚ ਰੱਖ ਕੇ ਇਹ ਸਾਰੀਆਂ ਗੱਲਾਂ ਸਾਡੇ ਤੇ ਲਾਗੂ ਹੁੰਦੀਆਂ ਫਿਰ ਅਸੀਂ ਇਹ ਜਾਤ ਪਾਤ ਅਦੀਨ ਧਰਮ ਨਾਲ ਕਿਵੇਂ ਤੁਰ ਸਕਦੇ ਹੈਗੇ ਆ ਜਿੱਥੇ ਕਈ ਵਾਰੀ ਸਾਨੂੰ ਦੱਸਿਆ ਜਾਂਦਾ ਹੈ ਕਿ ਰਿਗਵੇਦ ਚ ਜਾਤਪਾਤ ਨਹੀਂ ਸੀ ਪਰ ਉਹਦੇ ਵਿੱਚ ਵੀ ਜਦ ਪੁਰਸ਼ ਦੇ ਬਾਰੇ ਗੱਲ ਕਰਦੇ ਆਂ ਜਿਹੜਾ ਰੱਬ ਹੈ ਉਹਦੇ ਤੋਂ ਕਹਿੰਦੇ ਆਂ ਕਿ ਬ੍ਰਾਹਮਣ ਸਿਰ ਤੋਂ ਛਤਰੀ ਬਾਵਾ ਤੋਂ ਵੈਸ਼ ਪੱਟਾਂ ਤੋਂ ਤੇ ਸ਼ੁੱਦਰ ਥੱਲੇ ਆਪਣੇ ਪੈਰਾਂ ਤੋਂ ਰੱਬ ਦੇ ਰੂਪ ਤੇ ਵਿੱਚ ਬਣੇ ਹੈਗੇ ਆ ਤੇ ਅੱਗੇ ਜਾ ਕੇ ਮੰਨੂਵਾਦੀ ਸੋਚ ਨੇ ਬਹੁਤ ਵੱਡੀਆਂ ਪਾਬੰਦੀਆਂ ਜਿਹੜੀਆਂ ਸ਼ੁੱਧਰ ਹੈਗੇ ਆ ਜਾਂ ਮਲੇਸ਼ ਹੈ ਜਿਨ੍ਹਾਂ ਦਾ ਕੋਈ ਵਰਗ ਹੀ ਨਹੀਂ ਹੈਗਾ ਉਹਨਾਂ ਦੇ ਉੱਤੇ ਲਾਤੀਆਂ ਤੇ ਬਹੁਤ ਮਨੁੱਖੀ ਕਾਂਡ ਕੀਤਾ ਇਹ ਸੋਚ ਨਾਲ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਛੁਟਕਾਰਾ ਪਾਤਾ ਸਾਡੀ ਸੋਚ ਸਾਡੇ ਭਗਤਾਂ ਦੀ ਹੈਗੀ ਹੈ ਸ਼ੇਖ ਬਾਬਾ ਫਰੀਦ ਦੀ ਹੈ ਅਗਰ ਮਹਾਰਾਜ ਰਵਿਦਾਸ ਦੀ ਹੈਗੀ ਐ ਕਬੀਰ ਜੀ ਦੀ ਹੈਗੀ ਐ ਗੁਰੂ ਨਾਨਕ ਸਾਹਿਬ ਦੀ ਹੈਗੀ ਐ ਸਾਡੀ ਸੋਚ ਛੇਵੇਂ ਪਾਤਸ਼ਾਹ ਦੀ ਹੈਗੀ ਐ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈਗੀ ਐ ਜਿਨ੍ਹਾਂ ਨੇ ਆਪਣਾ ਰੂਪ ਖਾਲਸਾ ਹੈ ਖਾਸ ਕਹਿ ਕੇ ਖਾਲਸੇ ਦੀ ਵਡਿਆਈ ਕੀਤੀ ਔਰ ਅੱਜ ਹਿੰਦੂਤਵਾ ਖਾਲਸੇ ਨੂੰ ਇਨਾ ਮਾੜਾ ਸ਼ਬਦਆਬਲੀ ਨਾਲ ਕਰਦੀ ਹੈ ਖਾਲਸੇ ਨੂੰ ਆਪਣੇ ਸਥਾਨ ਦੀ ਥਾਂ ਉਹ ਗੋਲੀਆਂ ਮਾਰ ਮਾਰ ਕੇ ਸਾਨੂੰ ਵੱਢ ਵੱਢ ਕੇ ਕੋਹ ਕੋ ਕੇ ਸਾਡੇ ਕਤਲ ਕੀਤੇ ਆ ਜਿਹਦੇ ਵਿੱਚ ਦਮਦਮੀ ਟਕਸਾਲ ਦੇ ਬਹੁਤ ਸਾਰੇ ਸਿੰਘਾਂ ਦੀ ਸ਼ਹਾਦਤਾਂ ਹੋਈਆਂ ਹੈਗੀਆਂ ਸੋ ਮੈਂ ਸਮਝਦਾ ਕਿ ਜਿਹੜਾ ਕੰਮ ਹਰਨਾਮ ਸਿੰਘ ਤੁਮਾ ਨੇ ਕੀਤਾ ਹੈਗਾ ਇਹ ਸਿੱਖੀ ਤੇ ਬਰਖਲਾਸ ਹੈ ਔਰ ਗੁਰੂ ਸਾਹਿਬ ਤੇ ਕਹਿਣੇ ਦੇ ਬਰਖਲਾਫ ਹੈ ਅਸੀਂ Hindu ਧਰਮ ਦੇ ਹਿੱਸੇ ਨਹੀਂ ਹਾਂ ਅਸੀਂ ਚਾਹੇ ਆਰਟੀਕਲ 25 ਕਹਿੰਦਾ ਕਿ ਸਿੱਖ ਆ ਡੀਮ ਟੂ ਬੀ ਹਿੰਦੂਸ ਅਸੀਂ ਉਹਦੇ ਨਾਲ ਨਹੀਂ ਸਹਿਮਤ ਅਸੀਂ ਸਹਿਮਤ ਆ ਗੁਰੂ ਗ੍ਰੰਥ ਸਾਹਿਬ ਨਾਲ ਆਪਣੇ ਗੁਰੂਆਂ ਦੀ ਸੋਚ ਨਾਲ ਗੁਰਸਿੱਖੀ ਨਾਲ ਸੋ ਇਹ ਬਿਲਕੁਲ ਭੱਦੀ ਸੋਚ ਹੈ ਮੈਂ ਤਾਂ ਸਗੋਂ ਇਹ ਕਹੂੰਗਾ ਕਿ ਮੁੜ ਕੇ ਟਕਸਾਲੀ ਆਗੂਆਂ ਨੂੰ ਇਕੱਠੇ ਹੋ ਕੇ ਸੋਚਣਾ ਚਾਹੀਦਾ ਹੈ ਕਿ ਇਹਨਾਂ ਨੂੰ ਹਰਨਾਮ ਸਿੰਘ ਤੋਂ ਮੈਨੂੰ ਆਪਾਂ ਕਿਉਂ ਬਣਾਇਆ ਹੋਇਆ ਹੈਗਾ ਮੁਖੀ ਇਹਨਾਂ ਨੂੰ ਸੰਗੋ ਲਾਉਣਾ ਚਾਹੀਦਾ ਹੈ ਇਹਨਾਂ ਨੂੰ ਟਕਸਾਲ ਤੋਂ ਹਟਾਉਣਾ ਚਾਹੀਦਾ ਹੈ ਕਿਉਂਕਿ ਇਹ ਤੋੜ ਮਰੋੜ ਕੇ ਸਿੱਖੀ ਪੇਸ਼ ਕਰ ਰਹੇ ਆ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਕੀ ਫਤਹ